ਦੁੱਧ ਕਿੰਨਾ ਕੁ ਦਿੱਤਾ ਸੀ ਕਰਮਾਂ ਵਾਲੀ?
ਪਿਛਲੇ ਸੂਏ ਜੀ ਤੇ ਸੋਲਾਂ ਕਿਲੋ ਦੁੱਧ ਚੋਇਆ ਵਾ।
ਸੋਲਾਂ, ਠੀਕ ਹੈ ਜੀ।
ਹਾਂ, ਤੇ ਜਮਾ ਚੋਣ ਨੂੰ ਸੀਲ ਠੰਡੀ ਆ, ਛੱਡਣੀ ਪੈਂਦੀ ਆ ਮੌਕੇ ਤੇ ਆ ਕੇ।
ਹਾਂਜੀ, ਅੱਛਾ ਜੀ,
ਐ ਨੀ ਹੈਗਾ ਵੀ ਲੱਤਾਂ ਚੌਲਾਂ ਤੇ ਟੀਕਾ ਲਾਉਣਾ, ਛੱਡਣੀ ਪੈਂਦੀ ਆ ਮੌਕੇ ਤੇ।
ਹਾਂ ਠੀਕ ਹੈ,
ਹਾਂ, ਇਹਦੇ ਚ ਆਪਾਂ ਇਹ ਅੱਠ ਮਹੀਨਿਆਂ ਦੇ ਛੱਡੀ ਆ, ਅੱਠ ਸਾਢੇ ਅੱਠ ਮਹੀਨਿਆਂ ਦੇ ਤਵੇ ਅੱਠ ਤੋਂ ਉੱਤੇ ਹੋਏ ਸੀ।
ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ, ਪਿੰਡ, ਜ਼ਿਲ੍ਹਾ?
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਨੇੜੇ ਤਪਾ, ਤਹਿਸੀਲ ਵੀ ਤਪਾ।
ਠੀਕ ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਬਾਕੀ ਹੈ, ਕੀ ਗੱਲਬਾਤ?
ਇਹ ਜੀ ਤੇ ਮੱਝ ਆਪਣੀ ਘਰ ਦੀ ਆ, ਸੂਆ ਇਹ ਚੌਥਾ ਸੂੰਦੀ ਆ, ਹਜੇ ਦਿਨ ਪੰਜ ਛੇ ਦਿਨ ਕੱਢ ਜੂਗੀ, ਵੱਧ ਭਾਵੇਂ ਲੈ ਜੇ, ਘੱਟ ਨਹੀਂ, ਪੰਜ ਦਿਨ ਤਾਂ ਇਹਦੇ ਪਏ ਆ, ਪੰਜ ਛੇ ਦਿਨ ਤਾਂ ਉਹ ਪਏ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਬਾਕੀ ਉਹ ਸੀਲ ਠੰਡੀ ਆ ਜਿੱਥੇ ਭਾਵੇਂ ਜਵਾਕ ਦੀ ਨਾ ਗਾਂ ਨੂੰ ਹੱਥ ਫਰਾ ਲੈਂਦੀ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਠੀਕ ਹੈ ਜੀ।
ਹੂੰ, ਐ ਨਹੀਂ ਹੈਗਾ ਵੀ ਮੈਂ ਉਹ ਕਰੋ ਹਾਲੇ ਤੱਕ।
ਬਾਈ ਪਿਛਲੇ ਸੂਏ ਤੋਂ ਦੁੱਧ ਕਿੰਨਾ ਕੁ ਦਿੱਤਾ ਸੀ ਕਰਮਾਂ ਵਾਲੀ?
ਪਿਛਲੇ ਸੂਏ ਜੀ ਤੇ ਸੋਲਾਂ ਕਿਲੋ ਦੁੱਧ ਚੋਇਆ ਵਾ।
ਸੋਲਾਂ, ਠੀਕ ਹੈ ਜੀ।
ਹਾਂ, ਤੇ ਜਮਾ ਚੋਣ ਨੂੰ ਸੀਲ ਠੰਡੀ ਆ, ਛੱਡਣੀ ਪੈਂਦੀ ਆ ਮੌਕੇ ਤੇ ਆ ਕੇ।
ਹਾਂਜੀ, ਅੱਛਾ ਜੀ,
ਐ ਨਹੀਂ ਹੈਗਾ ਵੀ ਲੱਤਾਂ ਚੌਲਾਂ ਤੇ ਟੀਕਾ ਲਾਉਣਾ, ਛੱਡਣੀ ਪੈਂਦੀ ਆ ਮੌਕੇ ਤੇ।
ਹਾਂ ਠੀਕ ਹੈ,
ਹਾਂ, ਇਹਦੇ ਚ ਆਪਾਂ ਇਹ ਅੱਠ ਮਹੀਨਿਆਂ ਦੇ ਛੱਡੀ ਆ, ਅੱਠ ਸਾਢੇ ਅੱਠ ਮਹੀਨਿਆਂ ਦੇ ਤਵੇ ਅੱਠ ਤੋਂ ਉੱਤੇ ਹੋਏ ਸੀ।
ਠੀਕ ਹੈ ਜੀ। ਬਾਈ ਐਂ ਕਰ, ਪਹਿਲਾਂ ਹੀ ਦੱਸ ਦੇ ਬਾਈ ਬਣ ਕੇ ਰੇਟ ਯਾਰ ਸੌ ਰੁਪਏ ਛੱਡੀ ਜਾਵਾਂ, ਸਹੀ ਜੇ ਦੱਸ ਦੇ ਬਸ, ਗੱਲ ਖਤਮ।
ਬਸ ਜਮਾ ਜੀ ਤੇ ਵੇਚਣ ਵਾਲਾ ਮੁੱਲ ਹੀ ਆ, ਇੱਕ ਦਸ ਦੀ ਮੈਂ ਦੇ ਦਾਂ।
ਇੱਕ ਲੱਖ ਦਸ ਹਜ਼ਾਰ ਲੋ ਭਰਾ, ਠੀਕ ਹੈ।
ਹਾਂ, ਕੋਈ ਮਾਨਤਾਨ ਮਾੜਾ ਮੋਟਾ ਕਰ ਦਿਆਂਗੇ, ਪਰ ਉਹ ਵੀ ਤੇਰੀ ਵੀਡੀਓ ਦੇਖ ਕੇ ਆਉਣ ਤੇ।
ਲਓ ਜੀ, ਠੀਕ ਹੈ ਜੀ। ਥਣ ਬਹੁਤ ਸੋਹਣਾ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਭਰਾ, ਠੀਕ ਹੈ ਨਾ।
ਹਾਂ,
ਹਾਂਜੀ, ਤੋੜ ਦੋ ਭਰਾ। ਲਓ ਜੀ ਬਾਈ ਕੋ।
ਬਾਕੀ ਗਾਂ ਨਾਲ ਦੇ ਜੀ ਤੈਨੂੰ ਆਏ ਆ, ਐ ਹੱਥ ਹੁੱਥ ਦਾ ਗਾਂ ਫਿਰਾਉਂਦੀ ਹੁੰਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਉਰੇ ਤੋਰ ਲਓ।
ਹੂੰ, ਮੈਂ ਹੁਣ ਤੂੰ ਆਪਾਂ ਦੇਖਦੇ ਆ ਰੋਜ਼, ਮੈਂ ਹੱਥ ਕਿੱਥੇ ਫਿਰਾਉਂਦੀ ਆ।
ਠੀਕ ਹੈ ਜੀ, ਸਹੀ ਗੱਲ ਹੈ।
ਹੂੰ, ਭਾਵੇਂ ਦੋਨੇ ਪਾਸੇ ਬਹਿ ਕੇ ਝੋਲਾ ਗਾਂ ਨਹੀਂ ਝੋਲਾਂਦੇ ਆਪਾਂ, ਉਵੇਂ ਵੀ ਕੋਈ ਚੱਕਰ ਨਹੀਂ ਇਹਨੂੰ।
ਹਾਂਜੀ ਹਾਂਜੀ, ਲਓ ਭਰਾ, ਲੇਵੇ ਦਾ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦੇ।
ਚੋਣ ਨੂੰ ਇੰਨੀ ਸੀਲ ਠੰਡੀ ਆ। ਹਾਂ,
ਮੋੜ ਲਾ ਭਰਾ, ਮੋੜ ਲਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਚੌਥਾ ਸੂਆ ਸੂੰਦੀ ਆ ਮੰਨ ਲਾ।
ਮਾੜਾ ਲਿਓ ਜੀ, ਲਿਓ। ਲਓ ਭਰਾ, ਭਾਂਡਾ ਤੁਹਾਨੂੰ ਦਿਖੀ ਜਾਂਦਾ ਜੀ, ਕਹਿਣ ਦੀ ਮੈਨੂੰ ਲੋੜ ਨਹੀਂ, ਠੀਕ ਹੈ ਨਾ।
ਬਾਕੀ ਦੇਖ ਜਗਾੜ ਦੇਖ ਕੇ ਪਤਾ ਲੱਗਦਾ ਜੀ ਤੇ ਪਸ਼ੂ ਦਾ, ਜਿਹੜਾ ਬੰਦਾ ਪਸ਼ੂ ਰੱਖਦਾ ਹੈ ਨਾ, ਉਹਨੂੰ ਪਸ਼ੂ ਤੋਂ ਪਤਾ ਲੱਗ ਜਾਂਦਾ ਵੀ ਇਹ ਕਿੰਨਾ ਕੁ ਦੁੱਧ ਦੇ ਦੂ।
ਹਾਂਜੀ ਹਾਂਜੀ, ਲੈ ਭਾਂਡੇ ਦੱਸੀ ਜਾਂਦਾ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਸਹੀ ਗੱਲ ਹੈ, ਸਹੀ ਗੱਲ।
ਹੂੰ,
ਲਓ ਜੀ,
ਤੇ
ਦੇਖ ਸਕਦੇ ਹੋ ਲੈ,
ਜਗਾੜ ਵੇਖ ਕੇ ਪਤਾ ਲੱਗ ਜਾਂਦਾ।
ਸਹੀ ਗੱਲ ਹੈ।
ਬਾਕੀ ਸੀਲ ਠੰਡੀ ਹੈ, ਜਿੱਥੇ ਆਇਆ ਸੀ ਗਾਂ ਨਾਲ ਦੀ ਲੈ, ਜਿੱਧਰ ਦੀ ਮਰਜ਼ੀ ਲੈ।
ਠੀਕ ਹੈ ਜੀ, ਠੀਕ,
ਕਿੱਥੇ ਮੈਂ ਕਿੱਥੇ ਫੜਾਉਂਦੇ ਹੱਥ ਹੈ ਐ
ਸਹੀ ਗੱਲ ਹੈ ਜੀ। ਦਿਨ ਸਹੀ ਸਹੀ ਕਿੰਨੇ ਕੁ ਰਹੇਗੇ ਬਈ ਦਿਨ ਸਹੀ ਸਹੀ ਜੇ ਬਸ
ਪੰਜ ਛੇ ਦਿਨ ਤਾਂ ਜਿੱਥੇ ਦਿਨਾਂ 'ਚ ਪਏ ਆ ਇਹਦੇ ਲਿਖਤੀ 'ਚ, ਉਹ ਮੈਂ ਨੀ ਪਤਾ ਚਾਰ ਤਿੰਨ ਦਿਨਾਂ ਬਾਅਦ ਲੈ ਜੇ।
ਵੀ ਇੱਕ ਦੋ ਦਿਨ ਵੱਧ ਵੀ ਲੈ ਦੀ ਆ।
ਹਾਂ, ਲੇਵਾ ਇੱਥੇ ਹੋਣਾ ਜਾਂਦੀ ਆ।
ਸਹੀ ਗੱਲ ਆ, ਹਾਂ ਹਾਂ। ਢਿੱਲਾ ਢੁੱਲਾ ਪਈਆਂ ਵਾਲੇ ਕਰਮ ਵਾਲੇ ਦੀਆਂ।
ਮੈਂ ਕਿਹਾ ਤਾਂ ਤੂੰ ਜਮਾ ਐ ਮੰਨ ਰਿਹਾ ਕੱਢਣੇ ਆ, ਦੇਖ ਕਿੰਨੇ ਵਾਲਾ ਆ ਸਾਰੇ ਲੈ, ਦੋ ਕਰੂਟ ਭਰ ਲਾ ਭਾਵੇਂ
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ। ਐ ਨਹੀਂ ਪਤਾ ਬਾਈ ਵੱਧ ਹੀ ਦੇਵੇ ਕੀ ਭਰਨ।
ਦੁੱਧ ਯਾਰ ਪੰਦਰਾਂ ਕਿਲੋ ਹੀ ਤਾਂ ਲਿਖਤ ਕਰ ਲਿਆ ਆਪਣੇ ਨਾਲ, ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਾਕੀ ਦੇਖ ਇਹ ਕਰਮ ਵਾਲੀਆਂ ਹੈ ਨਾ, ਸੇਵਾ ਦੇ ਸੁਭਾਅ ਤੇ ਸਮੀ ਨਹੀਂ ਕਿ ਇਹ ਥੋੜੀ ਜਿਹੀ ਗੱਲ ਆਪਣੇ ਕੋਲੇ ਪਸ਼ੂ ਵੀ ਦੋਈ ਸੀ, ਇੱਕ ਆਹ ਸੀ ਰਹਿ ਗਈ।
ਹਾਂਜੀ, ਸਹੀ ਗੱਲ ਹੈ। ਹਾਂਜੀ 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 ਹਾਂਜੀ।
ਹੂੰ ਤੇ ਹਾਂ, ਤੇ ਇਹਦੀ ਸੇਵਾ ਨਹੀਂ ਹੋਈ।
ਕੱਟੀ ਬਹੁਤ ਸੋਹਣੀ ਹੋਣੀ। ਹਾਂ, ਠੀਕ ਹੈ ਜੀ, ਕੋਈ ਗੱਲ ਨਹੀਂ ਵੀ।
ਹਾਂ,
ਲੈ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ, ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਨਾ? ਕੱਦ ਬੈਠ ਤੁਸੀਂ ਅੰਦਾਜ਼ਾ ਲਾ ਬਾਈ, ਮਾੜੇ ਨੇੜੇ ਨੂੰ ਹੀ, ਮਾੜਾ ਜਿਹਾ ਨੇੜੇ ਨੂੰ ਹੋ ਜਾ ਬਸ। ਕੱਦ ਦੇਖ ਸਕਦੇ ਭਰਾ ਲੈ। ਠੀਕ ਹੈ ਜੀ, ਬਾਈ ਜੀ ਨੇ।
ਇੱਥੇ ਤੱਕ ਆਉਂਦਾ ਮੋਢੇ ਦਾ ਕੱਦ ਦਾ ਕੱਦ ਤਾਂ ਜੀਤੇ ਦੇਖ ਐਂ ਬਾਂਹ ਬਰਾਬਰ ਆਉਂਦੀ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ,
ਹੂੰ ਕੱਦ ਕੁੱਦ ਦਾ ਕਰਮ ਵਾਲੀ ਦਾ ਬਹੁਤ ਆ। ਬਾਕੀ ਪਰ ਕੰਜ ਵਰਗਾ ਪਿੰਡਾ ਇਹਦਾ, ਇੱਕਦਮ ਵੀ ਦੁੱਪੜ ਪਿੰਡੇ ਦਾ ਪਸ਼ੂ ਇਹ ਤਾਂ ਮੋਟਾ ਬੜਾ ਰਾਜੀ ਆ ਉਹ ਵੀ ਹੈ।
ਠੀਕ ਹੈ ਜੀ, ਠੀਕ ਹੈ। ਸਹੀ ਗੱਲ ਹੈ ਜੀ, ਸਹੀ ਗੱਲ। ਇਹ ਬਾਈ ਨੀਲੀ ਰਾਵੀ ਚ ਆ ਗਈ, ਮੂਹਰਲੇ ਪੈਰ ਘੱਟ ਆ।
ਹਾਂ, ਆ ਪੈਰ ਪਿਛਲੇ ਵੀ ਆ।
ਆ ਦੇਖੋ, ਤਾਂ ਉਹ ਠੰਡੀ ਸੀ ਲੈ ਭਰਾ, ਬਲੱਡ ਲੈਣਾ ਥੋੜੀ ਜਿਹੀ ਠੰਡੀ ਆ ਜੀ।
ਹਾਂ, ਨੀਲੀ ਰਾਵੀ ਆ। ਹਾਂ, ਨੀਲੀ ਰਾਵੀ ਦੀ ਬਲੱਡ ਲਾਈਨ ਆ ਗਈ, ਐ ਯਾਰ ਦੀ ਗਾਂ ਵਾਲੀ ਆ, ਪੈਰ ਵੀ ਚਿੱਟੇ ਆ ਦੇਖ ਪਿੱਛੋਂ।
ਹਾਂ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ।
ਹੂੰ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। Okay, bye.